ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 7-8 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 15 ਸਤੰਬਰ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਸੋ ਮੌਸਮ ਦੀਆਂ ਤਾਜ਼ਾ ਰਿਪੋਰਟਸ ਨੇ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਤੁਹਾਡੇ ਨਾਲ ਉਹ ਸਾਂਝੀਆਂ ਕਰ ਦਿੰਦੇ ਹਾਂ ਜੀ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਵੇਲੇ ਅਪਡੇਟ ਦਿੱਤੀ ਸੀ ਕਿ ਅੱਜ ਪੰਜਾਬ ਦੇ ਵਿੱਚ ਬਹੁਤੇ ਮੀਂਹ ਦੇ ਆਸਾਰ ਨਹੀਂ ਹੈ, ਕੁਛ ਘੱਟ ਖੇਤਰੀ ਕਾਰਵਾਈਆਂ ਕੁਛ ਖੇਤਰਾਂ ਦੇ ਵਿੱਚ ਹੋ ਸਕਦੀਆਂ ਨੇ। ਉਸੇ ਵੇਲੇ ਮਤਲਬ ਕਿ ਉਸੇ ਤਰ੍ਹਾਂ ਦੁਪਹਿਰ ਤੋਂ ਬਾਅਦ ਕੁਛ ਥਾਵਾਂ 'ਤੇ ਗਰਜ ਲਿਸ਼ਕ ਨਾਲ ਹਲਕੇ ਮੋਟੇ ਛਰਾਟੇ ਲੱਗੇ ਨੇ। ਸ੍ਰੀ ਮੁਕਤਸਰ ਸਾਹਿਬ ਦੇ ਕੁਛ ਪਿੰਡਾਂ ਦੇ ਵਿੱਚ ਹਲਕੇ ਤੇਜ਼ ਛਰਾਟੇ ਜਿਹੜੇ ਆ ਲੱਗੇ ਨੇ ਕੁਛ ਦੇਰ ਦੇ ਲਈ। ਬਾਕੀ ਮੌਸਮ ਲਗਭਗ ਇਸ ਵੇਲੇ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਹੈ ਜਿਹੜਾ ਬਣਿਆ ਹੋਇਆ। ਜਿਹੜਾ LPA ਘੱਟ ਦਬਾਅ ਦਾ ਖੇਤਰ ਜਿਹੜਾ ਪ੍ਰਭਾਵਿਤ ਕਰ ਰਿਹਾ ਸੀ, ਅਸਿੱਧੇ ਤੌਰ 'ਤੇ ਪੰਜਾਬ ਦੇ ਵਿੱਚ ਮੀਂਹ ਲਵਾ ਰਿਹਾ ਸੀ, ਉਹ ਅੱਗੇ ਕੂਚ ਕਰ ਚੁੱਕਾ ਲਹਿੰਦੇ ਵੱਲ ਨੂੰ ਅਤੇ ਹੁਣ ਲਗਭਗ ਮੌਸਮ ਸਾਫ਼ ਹੈ। ਸੋ ਆਉਂਦੇ ਦਿਨਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਜੀ, ਅਗਲੇ 6-7 ਦਿਨਾਂ ਦੀ, 13-14 ਤਰੀਕ ਤੱਕ ਮੌਸਮ ਲਗਭਗ ਸਾਫ਼ ਰਹੇਗਾ। ਪੱਛੋਂ ਦੀਆਂ ਹਵਾਵਾਂ ਅੱਜ ਵਾਪਸੀ ਕਰ ਗਈਆਂ ਨੇ ਬਹੁਤੇ ਖੇਤਰਾਂ ਦੇ ਵਿੱਚ ਅਤੇ ਅਗਲੇ 4-5 ਦਿਨ ਰਾਹਤ ਭਰੇ ਹੋਣਗੇ ਅਤੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਰਹੇਗਾ। ਹਰੀਕੇ ਹੈਡ ਆਪਣੇ ਰੋਪੜ ਹੈੱਡ ਵਰਕਸ ਤੋਂ ਇੱਕ ਜਿਹੜੀ ਤਾਜ਼ਾ ਰਾਹਤ ਵਾਲੀ ਖਬਰ ਆਈ ਹੈ। ਸਤਲੁਜ ਦਰਿਆ ਤੋਂ ਜਿਹੜਾ ਪਾਣੀ ਰੈਗੂਲਰ ਛੱਡਿਆ ਜਾ ਰਿਹਾ ਸੀ, ਉਹਦੇ ਵਿੱਚ ਹੁਣ 10,000 ਕਿਊਸਕ ਦੀ ਜਿਹੜੀ ਗਿਰਾਵਟ ਦਰਜ ਕੀਤੀ ਗਈ ਹੈ। 60,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਸੀ, ਜਿਹੜਾ ਕਿ ਹੁਣ 40-45 ਹਜ਼ਾਰ ਦੇ ਲਾਗੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਛੱਡਿਆ ਜਾਵੇਗਾ। ਇਹ ਪਾਣੀ ਹੋਰ ਘਟਾਇਆ ਜਾਵੇਗਾ ਕਿਉਂਕਿ ਪਿੱਛੇ ਪਾਣੀ ਦੀ ਆਮਦ ਘੱਟ ਹੈ ਅਤੇ ਹੁਣ ਦਰਿਆਵਾਂ ਦੇ ਵਿੱਚ ਵੀ ਰਿਲੀਜ਼ ਕੀਤਾ ਪਾਣੀ, ਹੁਣ ਉਹਦੀ ਮਾਤਰਾ ਵੀ ਘਟਾਈ ਜਾਵੇਗੀ। ਰੋਪੜ ਹੈੱਡ ਵਰਕਸ ਦੇ ਜਿਹੜੇ ਸਾਰੇ ਗੇਟ ਖੋਲ੍ਹ ਦਿੱਤੇ ਗਏ ਸੀ ਪਿਛਲੇ ਦਿਨਾਂ ਦੇ ਵਿੱਚ ਜਦੋਂ ਹੜ੍ਹ ਆਏ ਸੀ। ਸੋ ਹੁਣ ਉਹ ਸਾਰੇ ਗੇਟ ਆ ਜਿਹੜੇ ਉਹ ਬੰਦ ਕੀਤੇ ਗਏ ਨੇ। ਅੱਜ ਇਹ ਵੀ ਰਾਹਤ ਭਰੀ ਖਬਰ ਆਈ ਆ। ਕੁਛ ਪਾਣੀ ਰਿਲੀਜ਼ ਕਰਨ ਲਈ ਗੇਟ ਖੁੱਲ੍ਹੇ ਰਹਿਣਗੇ, ਪਰ ਬਹੁਤੇ ਗੇਟ ਆ ਜਿਹੜੇ ਉਹ ਅੱਜ ਬੰਦ ਕਰ ਦਿੱਤੇ ਗਏ ਨੇ। 14 ਤਰੀਕ ਤੱਕ ਮੌਸਮ ਸਾਫ਼ ਹੈ ਅਤੇ ਆਪਣਾ ਖੇਤੀਬਾੜੀ ਵਾਲਾ ਕੰਮ, ਜਿਹੜੇ ਕਿਸਾਨ ਵੀਰ ਸਾਡੇ ਇਹ ਵੀਡੀਓ ਦੇ ਨਾਲ ਜੁੜੇ ਨੇ ਅਤੇ ਆਪਣਾ ਸਪਰੇਅ ਸਪਰੂ ਕਰਨੀ ਹੈ ਤਾਂ ਤੁਸੀਂ ਕਰ ਸਕਦੇ ਆ। 15 ਤਰੀਕ ਤੋਂ ਇੱਕ ਸਿਸਟਮ ਆ ਰਿਹਾ, ਉਹ 15, 16, 17 ਨੂੰ ਵੀ ਸ਼ੁਰੂ ਹੋ ਸਕਦਾ, 17, 18, 19 ਨੂੰ ਵੀ ਹੋ ਸਕਦਾ, 18, 19, 20 ਨੂੰ ਵੀ ਹੋ ਸਕਦਾ। ਇਹ ਸਿਸਟਮ ਦੇ ਵਿੱਚ ਖੜਕਾ ਦੜਕਾ ਇਹ ਸਿਸਟਮ ਕਰੇਗਾ। ਇਹਦੇ ਵਿੱਚ ਗੜੇਮਾਰੀ ਵੀ ਹੋਏਗੀ, ਇਹ 'ਚ ਤੇਜ਼ ਮੀਂਹ ਵੀ ਹੋਣਗੇ ਅਤੇ ਭਾਰੀ ਮੀਂਹ ਵੀ ਲੱਗ ਸਕਦੇ ਨੇ। ਸੋ ਇਹ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ, ਹਿਮਾਚਲ ਅਤੇ ਉੱਤਰਾਖੰਡ, ਇਹਨਾਂ ਸੂਬਿਆਂ ਨੂੰ ਪ੍ਰਭਾਵਿਤ ਇਹ ਸਿਸਟਮ ਸਿੱਧੇ ਤੌਰ ਨਾਲ ਕਰੇਗਾ। ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕਾਲੀਆਂ ਘਟਾਵਾਂ ਨਾਲ ਜਿਹੜੇ ਆ ਬੱਦਲ ਪਹੁੰਚਣਗੇ। ਤੇਜ਼ ਤੂਫਾਨ ਝੱਖੜ ਦੇ ਵੀ ਇਹਦੇ ਵਿੱਚ ਆਸਾਰ ਹੋਣਗੇ। ਜਿਵੇਂ ਪਿੱਛੇ ਸਿਸਟਮ ਲੰਘ ਕੇ ਗਏ ਆ, ਉਹਦੇ ਵਿੱਚ ਤੇਜ਼ ਤੂਫਾਨ ਘੱਟ ਹੁੰਦੇ ਸੀ, ਪਰ ਇਹਦੇ ਵਿੱਚ ਤੇਜ਼ ਤੂਫਾਨੀ ਮੀਂਹ ਜਿਹੜੇ ਆ ਉਹ ਲੱਗਣਗੇ ਅਤੇ ਇਹ ਸਿਸਟਮ ਵੱਡੇ ਪੱਧਰ 'ਤੇ ਪ੍ਰਭਾਵਿਤ ਕਰ ਸਕਦਾ। ਸੋ ਇਹ ਸਿਸਟਮ ਲੱਗੇਗਾ, ਨਾਲ ਹੀ ਜਿਹੜੀ ਆ ਮੌਨਸੂਨ ਦੀ ਵਾਪਸੀ ਇਹ ਸਿਸਟਮ ਤੈਅ ਕਰ ਦੇਗਾ ਅਤੇ ਇਸ ਤੋਂ ਬਾਅਦ ਜਿਹੜੀ ਆ ਮੌਨਸੂਨ ਦੀ ਵਾਪਸੀ ਉੱਤਰ ਭਾਰਤ ਦੇ ਵਿੱਚੋਂ ਲਗਭਗ ਜਿਹੜੀ ਆ ਤੈਅ ਹੋ ਜਾਏਗੀ। ਆਉਂਦੇ ਦਿਨਾਂ ਦੀ ਜੇਕਰ ਰਿਪੋਰਟ ਵੀ ਇੱਕ ਵਾਰ ਦੇਖ ਲੈਂਦੇ ਹਾਂ ਜੋ ਜਾਰੀ ਕੀਤੀ ਹੈ ਜੀ ਅੱਜ ਮੌਸਮ ਵਿਭਾਗ ਨੇ। 15 ਤਰੀਕ ਤੱਕ ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ। ਸਕਰੀਨ 'ਤੇ ਤੁਸੀਂ ਦੇਖ ਸਕਦੇ ਆ, ਨੋ ਅਲਰਟ ਇੱਥੇ ਲਿਖਿਆ ਹੋਇਆ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ। ਮੌਸਮ ਲਗਭਗ ਸਾਫ਼ ਰਹੇਗਾ। ਵੱਡੇ ਸ਼ਹਿਰਾਂ ਦੇ ਉੱਤੇ ਕਿਤੇ ਦੁਪਹਿਰ ਬਾਅਦ ਮਾੜੇ ਮੋਟੇ ਛਰਾਟੇ ਲੱਗ ਜਾ ਕਰਨਗੇ, ਉਹ ਵੀ 5-7 ਮਿੰਟਾਂ ਵਾਲੇ, ਜਿਵੇਂ ਲੁਧਿਆਣੇ ਦੇ ਉੱਤੇ ਲੱਗ ਗਏ, ਬਠਿੰਡੇ ਦੇ ਉੱਤੇ ਲੱਗ ਗਏ, ਰੋਪੜ ਦੇ ਉੱਤੇ ਲੱਗ ਗਏ, ਗੁਰਦਾਸਪੁਰ ਦੇ ਉੱਤੇ ਲੱਗ ਗਏ। ਘੱਟ ਖੇਤਰੀ ਕਾਰਵਾਈਆਂ ਯਾਨੀ ਕਿ 5-7 ਮਿੰਟਾਂ ਵਾਲੀਆਂ ਹੋ ਸਕਦੀਆਂ ਨੇ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹੇਗਾ। ਪੱਛੋਂ ਦੀਆਂ ਖੁਸ਼ਕ ਹਵਾਵਾਂ ਜਿਹੜੀਆਂ ਨੇ ਉਹ ਰੁਮਕਦੀਆਂ ਰਹਿਣਗੀਆਂ। ਧੰਨਵਾਦ।